سترام سری واحر صاحب جی ملار محلہ تیجا گرمکھ کوئی برلا پوجا جس, بل بل جس بل نظر بل کرے ਗੁਰਬੇਨ ਦਾ ਕੋਈ ਨਾ ਹੈ ਬਖਸੈ ਨਜ਼ਰ ਕਰੇ ਗੁਰ ਮਿਰਿਆ ਸਾ ਤੋ ਬਰੇ ਅਨੰਦ ਨਾਮ ਲੇ ਮੇਰੇ ਮਨ ਹਰ ਅਮਰਤ ਨਾਮ ਤੇ ਆਏ ਸਤ ਗੁਰੂ ਪੁਰਖ ਮਿਲੇ ਨਉ ਪਾਈਏ ਹਰ ਨਾਮੇ ਸਦਾ ਸਮਾਇ ਰਹਾਓ ਮਨ ਮੁਖ ਸਦਾ ਵਿਛੜੈ ਫਿਰੈ ਕੋਇ ਨ ਕਸਹੀ ਨਾਲ ਹਮੇ ਵੱਡਾ ਰੋਗ ਹੈ ਸਿਰ ਮਾਰੇ ਜਮਕਾਲ ਗੁਰਮਤ ਸਤ ਸੰਗਤ ਸਦਾ ਵਿਛੜੈ ਅਨੰਦ ਨਾਮ ਸਮਾਲ ਸਭਨਾ ਕਰਤਾ ਏਕ ਤੂ ਨਿਤ ਕਰ ਦੇਖਿਆ ਵਿਚਾਰ ਇਕ ਗੁਰਮਖ ਆਪ ਮਿਲਾਇਆ ਬਖਸੈ ਭਗਤ ਖੰਡਾਰ ਤੂੰ ਆਪੇ ਕਿਸ ਜਾਣਦਾ ਕਿਸ ਆਗੇ ਖਰੀ ਪਕਾਰ ਹਰ ਹਰ ਨਾਮ ਅਮਰਤ ਹੈ ਨਜ਼ਰੀ ਪਾਇਆ ਜਾਏ ਅਨ ਦਿਨ ਹਰ ਹਰ ਉਚਰੇ ਗੁਰ ਕੈ ਸਹਿ ਰਿ ਸੁਭਾਏ ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ ਲਾਏ ਸਾਰ ਮਹਲਾ ਤੀਜਾ ਗੁਰਮੁਖ ਕੋਈ ਵਿਰਲਾ ਬੂਝੈ ਜਿਸ ਨੂੰ ਨਦਰ ਕਰੇ ਗੁਰਬਿਨ ਦਾਤਾ ਕੋਈ ਨਾ ਹੈ ਬਖਸੈ ਨਦਰ ਕਰੇ ਗੁਰ ਮਿਰੀ ਆਸਾ ਤੁਭੈ ਆਨੰਦ ਨਾਮ ਲੇ میرے من ہر امت نام سے آئے ساتھ گر پرخ ملے نو پائیے ہر نام میں صدا سمائے رہاو من مک صدا بشڑے سر ہے کوئی نہ کسی نال ہمیں بڑا روگ ہے سر مارے جمکال گرمت ساتھ سنگت نہ بشڑے اندن نام سمال سب نہ کرتا ایک تو نت کر دیکھے بچار ایک گرمک آپ ملایا بخص بخت پندار تو آپ پہ سب کس جاندہ کس آگے قریب پکار ہر ہر نام امرت ہے نظری پایا جائے دن ہر ہر اچھا نانک نام ندھان ہے نام ہی چسلائے محالہ تیجا گرمک کو کوئی ورلا بوجہ جس نو نظر کرے گربن دا کوئی نہ گرمت ست سنگ نہ سب نا کرتا ایک تو نر دیکھ بےچار اک گرمکھ اپ ملایا بخشار ت ਸਾਬਕ ਕਿਸ ਜਾਣਦਾ ਕਿਸ ਆਗੈ ਕਰੀ ਪੁਕਾਰ ਹਰ ਹਰ ਨਾਮ ਅਮਰਤ ਹੈ ਨਜ਼ਰੀ ਪਾਇਆ ਜਾਏ ਅਨ ਦਿਨ ਹਰ ਹਰ ਉੱਤੇ ਗੁਰ ਕੈ ਸਹਿਰਿ ਸੁਭਾਏ ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ ਸਲਾਏ ਸਦਾਰ ਮਹਲਾ 3 ਗੁਰਮੁਖ ਕੋਈ ਵਿਰਲਾ ਬੂਝੈ ਜਿਸਨੂੰ ਨਦਰ ਕਰੇ ਗੁਰਬਿਨ ਦਾਤਾ ਕੋਈ ਨਾ ਹੈ ਬਖਸੈ ਨਦਰ ਕਰੇ ਗੁਰ ਮਿਰਿਆ ਸਾਥੁ ਬਜੈ ਅਨ ਦਿਨ ਨਾਮ ਲੇ میرے مان امت من ہر نا امرت نام سے آئے ستر سب نا کرتا ایک, نت کر دیکھے ایک تو نر دیکھ بچار اک گرمکھ اپ ملایا بخش بھنڈار تب کش جاندہ کس آگے کری پکار ہر ہر نام امرت ہے نظری پایا جائے دن ہار ہار ہے نان کا نام ہی تیجا گرمکھ کوئی برلا جس جسن نظر کرے گربن دا کوئی نہ بخشا نظر کرے گر میری سات جی ایند نام لے ਮੇਰੇ ਮਨ ਹਰ ਅਮਰਤ ਨਾਮ ਤੇ ਆਏ ਸਤਿਗੁਰੂ ਪੁਰਖ ਮਿਲੇ ਨਾਉ ਪਾਈਏ ਹਰਨਾਮੇ ਸਦਾ ਸਮਾਇ ਰਹਾਓ ਮਨਮੁਖ ਸਦਾ ਵੇਛੜੈ ਫਿਰੈ ਕੋਇ ਨ ਕਸਿਹੀ ਨਾਲ ਹਮੇ ਵੱਡਾ ਰੋਗ ਹੈ ਸਿਰ ਮਾਰੇ ਜਮਕਾਲ ਗੁਰਮਤਿ ਸਤ ਸੰਗਤ ਨ ਵੇਛੜੈ ਅਨੰਦ ਨਾਮ ਸਮਾਲ ਸਭਨਾ ਕਰਤਾ ਏਕ ਤੂ ਨਿਤ ਕਰ ਦੇਖਿਆ ਵਿਚਾਰ ਇਕ ਗੁਰਮਖ ਆਪ ਮਿਲਾਇਆ ਬਖਸ਼ੇ ਭਗਤ ਪੰਡਾਰ ਤੂੰ ਆਪੈ ਸਭ ਕਿਸ ਜਾਣਦਾ ਕਿਸ ਆਗੇ ਕਰੀ ਪੁਕਾਰ ਹਰ ਹਰ ਨਾਮ ਅਮਰਤ ਹੈ ਨਜ਼ਰੀ ਪਾਇਆ ਜਾਏ دن ہر ہر اچر گرکائے نانک نام ندھان ہے نام ہی چسلائے لار محالہ تیجا گرمک کوئی ورلا پوجا جس نو نظر کرے ਗੁਰਬੇਨ ਦਾ ਕੋਈ ਨਾ ਹੈ ਬਖਸੈ ਨਜ਼ਰ ਕਰੇ ਗੁਰ ਮਿਰਿਆ ਸਾ ਤੁਬਰੇ ਅਨੰਦ ਨਾਮ ਲੇ ਮੇਰੇ ਮਨ ਹਰ ਅਮਰਤ ਨਾਮ ਤੇ ਆਏ ਸਤਿਗੁਰੂ ਪੁਰਖ ਮਿਲੇ ਨਾ ਪਾਈਏ ਹਰ ਨਾਮੇ ਸਦਾ ਸਮਾਇ ਰਹਾਓ ਮਨਮੁਖ ਸਦਾ ਵੇਛੜੈ ਫਿਰੈ ਕੋਇ ਨ ਕਸਈ ਨਾਲ ਹਮੇ ਵੱਡਾ ਰੋਗ ਹੈ ਸਿਰ ਮਾਰੈ ਜਮਕਾਲ ਗੁਰਮਤੈ ਸਾਥ ਸੰਗਤ ਨਾ ਵੇਛੜੈ ਅਨੰਦ ਨਾਮ ਸਮਾਲ ਸਭਨਾ ਕਰਤਾ ਏਕ ਤੂ ਨਿਤ ਕਰ ਦੇਖਿਆ ਵਿਚਾਰ ਇਕ ਗੁਰਮਖ ਆਪ ਮਿਲਾਇਆ ਬਖਸੈ ਭਗਤ ਭੰਡਾਰ ਤੂੰ ਆਪੇ سب کچھ ہر نام امرت ہے نظری پایا جائے ہی لار محالہ تیجا گرمک کوئی برلا بوجے جس نو نظر کرے گربن دا کوئی نہ بکسے نظر کرے گر میری اہ بجے جائے ایندن نام لے میرے من ہر امرت نام سے کرتا ایک تر کر دیکھ بچار اک گرمکھ اپ ملایا بخش بھنڈار تب کچھ جان دری پکار ہر ہر نام امرت ہے نظری پایا جائے ਦੇ ਨੇ ਹਰ ਹਰ ਉੱਤੇ ਗੁਰ ਕੈ ਸਹਿਜ ਸੁਭਾਏ ਨਾਨਕ ਨਾਮ ਅਨਿਧਾਨ ਹੈ ਨਾਮੇ ਹੀ ਚਿਤ ਲਾਏ ਲਾਲ ਮਹਲਾ ਤੀਜਾ ਗੁਰਮੁਖ ਕੋਈ ਵਿਰਲਾ ਬੂਜੈ ਜਿਸ ਨੂੰ ਨਦਰ ਕਰੇ ਗੁਰਬੇਨ ਦਾ ਕੋਈ ਨਾ ਹੈ ਬਖਸੈ ਨਜ਼ਰ ਕਰੇ ਗੁਰ ਮਿਰੀ ਆ ਸਾ ਤੋਬ ਜੇ ਅਨੰਦ ਨਾਮ ਲੇ ਮੇਰੇ ਮਨ ਹਰ ਅਮਰਤ ਨਾਮ ਤੇ ਹਾਰੇ ਸਤਿਗੁਰੂ ਪੁਰਖ ਮਿਲੇ ਨਾ ਪਾਈਏ ਹਰ ਨਾਮੇ ਸਦਾ ਸਮਾਇ ਰਹਾਓ ਮਨਮੁਖ ਸਦਾ ਵੇਛੜਾ ਸਰਹ ਕੋਈ ਨ ਕਸਹੀ ਨਾਲ ਹਮੇ ਵੱਡਾ ਰੋਗ ਹੈ ਸਿਰ ਮਾਰੇ ਜਮਕਾਲ ਗੁਰਮਤੈ ਸਾਥ ਸੰਗਤ ਨਾ ਵੇਛੜਾ ਅਨੰਦ ਨਾਮ ਸਮਾਲੇ ਸਭ ਨਾ ਕਰਤਾ ਏਕ ਤੂ ਨਿਤ ਕਰ ਦੇਖਿਆ ਵਿਚਾਰ ਇਕ ਗੁਰਮਖ ਆਪ ਮਿਲਾਇਆ ਬਖਸੈ ਭਗਤ ਖੰਡਾਰ ਤੂੰ ਆਪੇ ਕਿਸ ਜਾਣਦਾ ਕਿਸ ਆਗੈ ਖਰੀ ਪਕਾਰ ਹਰ ਹਰ ਨਾਮ ਅਮਰਤ ਹੈ ਨਜ਼ਰੀ ਪਾਇਆ ਜਾਏ ਅਨ ਦਿਨ ਹਰ ਹਰ ਉੱਤਰੇ ਗੁਰ ਕੈ ਸਹਿਰਿ ਸੁਭਾਏ ਨਾਨਕ ਨਾਮੇ ਨਿਧਾਨ ਹੈ ਨਾਮੇ ਹੀ ਚਿਤ ਲਾਏ ਸਦਾਰ ਮਹਲਾ ਤੀਜਾ ਗੁਰਮੁਖ ਕੋਈ ਵਿਰਲਾ ਬੂਜੈ ਜਿਸ ਨੂੰ ਨਜ਼ਰ ਕਰੇ ਗੁਰਬਿਨ ਦਾ ਕੋਈ ਨਾ ਹੈ ਬਖਸੈ ਨਜ਼ਰ ਕਰੇ ਗੁਰ ਮਿਰੀ ਅਸਾਂ ਤੁਭਰੇ ਅਨੰਦ ਨਾਮ ਲੇ ਮੇਰੇ ਮਨ ਹਰ ਅਮਰਤ ਨਾਮ ਤੇ ਆਏ ਸਤਿਗੁਰੂ ਪੁਰਖ ਮਿਲੇ ਨਾ ਪਾਈਏ ਹਰਨਾਮੇ ਸਦਾ ਸਮਾਇ ਰਹਾਓ ਮਨਮੁਖ ਸਦਾ ਵੇਛੜੈ ਸਰਹ ਕੋਇ ਨ ਕਸਿ ਹੀ ਨਾਲ ਹਮੇ ਵੱਡਾ ਰੋਗ ਹੈ ਸਿਰ ਮਾਰੈ ਜਮਕਾਲ ਗੁਰਮਤਿ ਸਤਸੰਗਤਿ ਨਾ ਵਿਛੜੈ ਅਨੰਦ ਨਾਮ ਸਮਾਲ ਸਭਨਾ ਕਰਤਾ ਏਕ ਤੂ ਨਿਤ ਕਰ ਦੇਖਿਆ ਵਿਚਾਰ ਏਕ ਗੁਰਮਖ ਆਪ ਮਿਲਾਇਆ ਬਖਸ਼ੇ ਭਗਤ ਖੰਡਾਰ ਤੂੰ ਆਪੈ ਸਭ ਕਿਸ ਜਾਣਦਾ ਕਿਸ ਆਗੇ ਕਰੀ ਪੁਕਾਰ ਹਰ ਹਰ ਨਾਮ ਅਮਰਤ ਹੈ ਨਜ਼ਰੀ ਪਾਇਆ ਜਾਏ دن ہر ہر اچ گہ سہجائے نانک نام ندھان ہے نام ہی چتلائے محلہ تیزا گرمکھ کو کوئی ورلا بوجا جس نو نظر کرے ਗੁਰਬੇ ਨਦਾ ਕੋਈ ਨਾ ਹੈ ਬਖਸੈ ਨਜ਼ਰ ਕਰੇ ਗੁਰ ਮਿਰੀ ਆ ਸਾ ਤੁਬ ਜੇ ਆਨੰਦ ਨਾਮ ਲੈ ਮੇਰੇ ਮਨ ਹਰ ਅਮਰਤ ਨਾਮ ਤੇ ਆਏ ਸਤਿਗੁਰੂ ਪੁਰਖ ਮਿਲੇ ਨਾਉ ਪਾਈਏ ਹਰਨਾਮੇ ਸਦਾ ਸਮਾਇ ਰਹਾਓ ਮਨਮੁਖ ਸਦਾ ਵੇਛੜੈ ਸਰਹ ਕੋਇ ਨ ਕਸਿ ਨਾਲ ਹਮੇ ਵੱਡਾ ਰੋਗ ਹੈ ਸਿਰ ਮਾਰੇ ਜਮਕਾਲ ਗੁਰਮਤੈ ਸਾਥ ਸੰਗਤ ਨਾ ਵੇਛੜੈ ਆਨੰਦ ਨਾਮ ਸਮਾਲ ਸਭਨਾ ਕਰਤਾ ਏਕ ਤੂ ਨਿਤ ਕਰ ਦੇਖਿਆ ਵਿਚਾਰ ਇਕ ਗੁਰਮਖ ਆਪ ਮਿਲਾਇਆ ਬਖਸੈ ਭਗਤ ਭੰਡਾਰ ਤੂ ਆਪੈ ਕਿਸ ਜਾਣਦਾ ਕਿਸ ਆਗੇ ਕਰੀ ਪੁਕਾਰ ਹਰ ਹਰ ਨਾਮ ਅਮਰਤ ਹੈ ਨਜ਼ਰੀ ਪਾਇਆ ਜਾਏ ਅਨ ਦਿਨ ਹਰ ਹਰ ਉੱਤੇ ਗੁਰ ਕੈ ਸਹਿਰਿ ਸੁਭਾਏ ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਇ ਸਲਾਏ ਮਲਾਰ ਮਹਲਾ ਤੀਜਾ ਗੁਰਮੁਖ ਕੋਈ ਵਿਰਲਾ ਬੂਜੈ ਜਿਸ ਨੂੰ ਨਦਰ ਕਰੇ گربن دا کوئی نہوگ ہے گرمت ست سنگ سنا ایند نام سمال سب نہ کرتا ایک تر دیکھ بےچار اک گرمکھ اپ ملایا بخشار ت ਕਿਸ ਜਾਣਦਾ ਕਿਸ ਆਗੈ ਕਲੀਪਕਾਰ ਹਰ ਹਰ ਨਾਮ ਅਮਰਤ ਹੈ ਨਜ਼ਰੀ ਪਾਇਆ ਜਾਏ ਅਨ ਦਿਨ ਹਰ ਹਰ ਉਚਰੇ ਗੁਰ ਕੈ ਸਹਿਜਿ ਸੁਭਾਏ ਨਾਨਕ ਨਾਮ ਅਨਿਧਾਨ ਹੈ ਨਾਮਹਿ ਚਿਤ ਲਾਏ ਧਰ ਮਹਲਾ ਤੀਜਾ ਗੁਰਮੁਖ ਕੋਈ ਵਿਰਲਾ ਬੂਝੈ ਜਿਸਨੂੰ ਨਦਰ ਕਰੇ ਗੁਰਬਿਨ ਦਾਤਾ ਕੋਈ ਨਾ ਹੈ ਬਖਸੈ ਨਦਰ ਕਰੇ ਗੁਰ ਮਿਰਿਆ ਸਾ ਤਬਜੈ ਅਨੰਦ ਨਾਮ ਲੇ ਮੇਰੇ ਮਨ ਹਰ ਅਮਰਤ ਨਾਮ ਤੇ ਆਏ ਸਤਿਗੁਰੂ ਪੁਰਖ ਮਿਲੇ ਨਾਉ ਪਾਈਏ ਹਰਨਾਮੇ ਸਦਾ ਸਮਾਇ ਰਹੋ ਮਨਮੁਖ ਸਦਾ ਵੇਛੜੈ ਫਿਰੈ ਕੋਇ ਨ ਕਸਿ ਹੀ ਨਾਲ ਹਮੇ ਵੱਡਾ ਰੋਗ ਹੈ ਸਿਰ ਮਾਰੈ ਜਮਕਾਲ ਗੁਰਮਤਿ ਸਤ ਸੰਗਤ ਨ ਵਿਛੜੈ ਅਨੰਦਨ ਨਾਮ ਸਮਾਲ ਸਭ ਨ ਕਰਤਾ ਏਕ ਤੂ ਨਿਤ ਕਰ ਦੇਖੈ ਵਿਚਾਰ ਇਕ ਗੁਰਮਖ ਆਪ ਮਿਲਾਇਆ ਬਖਸੇ ਭਗਤ ਭੰਡਾਰ ਤੂੰ ਆਪੈ ਸਭ ਕਿਸ ਜਾਣਦਾ ਕਿਸ ਆਗੇ ਕਰੀ ਪੁਕਾਰ ਹਰ ਹਰ ਨਾਮ ਅਮਰਤ ਹੈ ਨਜ਼ਰੀ ਪਾਇਆ ਜਾਏ دن ہر ہر اتر ہے برکہ سہر سبائے نانک نام ندان ہے نام ہی چسلائے لار محالہ تیجا گرمک کوئی برلا بوجے جس نو نظر کرے گربین داتا کوئی نہ ہے بکسے نظر کرے گرمی ریا ساں تو بجے اندر نام لے میرے من ہر امرت نام تے ست گرخ ملے نام سدا سمائے رہاو بشڑے کوئی نال بڑا روگ ہے کوئی نہ سب کرتا ایک تو کر دیکھے بےچار ایک گرمکھ اپ ملایا بخش سب کس کش کس آگ کری پکار ہر ہر نام امرت ہے نظری پایا جائے دن ہر ہر اتر ہے گر کے سہر سبائے نانک نام ندان ہے نام میں ہی چسلائے لار محالہ تیجا گرمک کوئی برلا بوجہ جس نو نظر کرے گر داتا کوئی نہ ہے بکسے نظر کرے گر میری ایسا تو بجے اندر نام لے

دن ہر ہر اچر گرکائے نانک نام ندھان ہے نام ہی لار محالہ تیجا گرمک کوئی ورلا پوجا جس نو نظر کرے ਗੁਰਬੇਨ ਦਾਤਾ ਕੋਈ ਨਾ ਹੈ ਬਖਸ਼ੈ ਨਜ਼ਰ ਕਰੇ ਗੁਰ ਮੇਰੀ ਆਸਾਂ ਤੁਭ ਜੈ ਅਨੰਦ ਨਾਮ ਲੈ ਮੇਰੇ ਮਨ ਹਰ ਅਮਰਤ ਨਾਮ ਤੇ ਆਏ ਸਤ ਗੁਰੂ ਗੁਰਖ ਮਿਲੇ ਨਾ ਪਾਈਏ ਹਰ ਨਾਮੇ ਸਦਾ ਸਮਾਇ ਰਹਾਓ ਮਨ ਮੁਖ ਸਦਾ ਵਿਛੜੈ ਫਿਰੈ ਕੋਈ ਨ ਕਸਈ ਨਾਲ ਹਮੇ ਵੱਡਾ ਰੋਗ ਹੈ ਸਿਰ ਮਾਰੇ ਜਮਕਾਲ ਗੁਰਮਤਿ ਸਤ ਸੰਗਤ ਨ ਵਿਛੜੈ ਅਨੰਦ ਨਾਮ ਸਮਾਲ ਸਭ ਨਾ ਕਰਤਾ ਏਕ ਤੂ ਨਿਤ ਕਰ ਦੇਖਿਆ ਵਿਚਾਰ ਇੱਕ ਗੁਰਮਖ ਆਪ ਮਿਲਾਇਆ ਬਖਸ਼ੈ ਭਗਤ ਭੰਡਾਰ ਤੂੰ ਆਪੇ ਕਿਸੇ ਜਾਣਦਾ ਕਿਸ ਆਗੈ ਕਰੀ ਪਕਾਰ ਹਰ ਹਰ ਨਾਮ ਅਮਰਤ ਹੈ ਨਦਰਿ ਪਾਇਆ ਜਾਏ ਅਨ ਦਿਨ ਹਰ ਹਰ ਉੱਚਾ ਗੁਰ ਕੈ ਸਹਿ ਰਿ ਸੁਭਾਏ ਨਾਨਕ ਨਾਮੇ ਨਿਧਾਨ ਹੈ ਨਾਮੇ ਹੀ ਚਿਤ ਲਾਏ ਥਲਾਰ ਮਹਲਾ ਤੀਜਾ ਗੁਰਮੁਖ ਕੋਈ ਵਿਰਲਾ ਬੂਝੈ ਜਿਸਨੂੰ ਨਦਰ ਕਰੇ ਗੁਰਬਿਨ ਦਾਤਾ ਕੋਈ ਨਾ ਹੈ ਬਖਸੈ ਨਦਰ ਕਰੇ ਗੁਰ ਮਿਰਿਆ ਸਾਥੁ ਬਜੈ ਅਨ ਦਿਨ ਨਾਮੁ ਲੇ

دن ہار ہار گر ہے نام ہیلائے محلہ تیجا گرمکھ کوئی برلا پوجا جس نو نظر کرے گربن دا کوئی نہ نظر کرے گر میری ایسا نا نام لے میرے مان امت من ہر امرت نا نام دیہ گرخ ملے سب نا کرتا ایک کر دیکھے بچار اک گرمکھ اپ ملایا بخش بھنڈار تب کچھ جان در ہر نام امرت ہے نظری پایا جائے دن ہر ہر اچر گرک پائے نانک نام ندھان ہے نام ہی محالہ تیجا گرمک کوئی ورلا پوجا جس نو نظر کرے ਗੁਰਬੇਨ ਦਾਤਾ ਕੋਈ ਨਾ ਹੈ ਬਖਸ਼ੈ ਨਜ਼ਰ ਕਰੇ ਗੁਰ ਮਿਰਿਆ ਸਾ ਤੁਬ ਜੇ ਅਨੰਦ ਨਾਮ ਲੇ ਮੇਰੇ ਮਨ ਹਰ ਅਮਰਤ ਨਾਮ ਤੇ ਆਏ ਸਤਿਗੁਰੂ ਪੁਰਖ ਮਿਲੇ ਨਾ ਪਾਈਏ ਹਰ ਨਾਮੇ ਸਦਾ ਸਮਾਇ ਰਹਾਓ ਮਨਮੁਖ ਸਦਾ ਵਿਛੜੈ ਫਿਰੈ ਕੋਈ ਨ ਕਸਿ ਨਾਲ ਹਮੇ ਵੱਡਾ ਰੋਗ ਹੈ ਸਿਰ ਮਾਰੈ ਜਮਕਾਲ ਗੁਰਮਖ ਸਤ ਸੰਗਤ ਨ ਵਿਛੜੈ ਅਨੰਦ ਨਾਮ ਸਮਾਲ ਸਭ ਨ ਕਰਤਾ ਏਕ ਤੂ ਨਿਤ ਕਰ ਦੇਖਿਆ ਵਿਚਾਰ ਇਕ ਗੁਰਮਖ ਆਪ ਮਿਲਾਇਆ ਬਖਸ਼ੈ ਭਗਤ ਭੰਡਾਰ ਤੂੰ ਆਪੇ ਕਿਸ ਜਾਣਦਾ ਕਿਸ ਆਗਿਆ ਕਰੀ ਪਕਾਰ ਹਰ ਹਰ ਨਾਮ ਅਮਰਤ ਹੈ ਨਜ਼ਰੀ ਪਾਇਆ ਜਾਏ ਅਨ ਦਿਨ ਹਰ ਹਰ ਉੱਚਾ ਗੁਰ ਕੈ ਸਹਿਰਿਤ ਪਾਏ ਨਾਨਕ ਨਾਮ ਅਨਧਾਨ ਹੈ ਨਾਮੇ ਹੀ ਚਿਤ ਲਾਏ ਤਸਾਰ ਮਹਲਾ ਤੀਜਾ ਗੁਰਮੁਖ ਕੋਈ ਵਿਰਲਾ ਬੂਝੈ ਜਿਸਨੂੰ ਨਦਰ ਕਰੇ ਗੁਰਬਿਨ ਦਾਤਾ ਕੋਈ ਨਾ ਹੈ ਬਖਸੈ ਨਦਰ ਕਰੇ ਗੁਰ ਮਿਰਿਆ ਸਾ ਤਬਜੈ ਅਨ ਦਿਨ ਨਾਮ ਲੇ میرے من ہر امت نام سے آئے ساتھ گر پرخ ملے نو پائیے ہر نام میں صدا سمائے رہاو من مک صدا بشڑے سر ہے کوئی نہ کسی نال ہمیں بڑا روگ ہے سر مارے جمکال گرمت ساتھ سنگت نہ بشڑے اندن نام سمال سب نہ کرتا ایک تو نت کر دیکھے بچار ایک گرمک آپ ملایا بخص بغت پندار تو آپ سب کس جاندہ کس آگے قریب کار ہر ہر نام امرت ہے نظری پایا جائے ان دن ہر ہر اتر ہے برکہ سہر زبائے نانک نام ندان ہے نام میں ہی چسلائے لار محالہ تیجا گرمک کوئی برلا بوجے جس نو نظر کرے گربن دیتا کوئی نہ ہے بکسے نظر کرے گرمی ریہ سانت اپجے اندر نام لے

دن ہر ہر اچھا گور کھائے نانک نام ندھان ہے نام ہی چسلائے واہ جی کا خالصہ واہ گو جی کی فتح فتح